ਮੌਸਮ ਬਦਲ ਚੁੱਕਾ ਹੈ ਤੇ ਮੱਠੀ ਮੱਠੀ ਠੰਡ ਪੈਣ ਲੱਗ ਪਈ ਹੈ ਤੇ ਇਸ ਮੌਸਮ ਦੇ ਵਿੱਚ ਪਰੌਂਠੇ ਖਾਣ ਨੂੰ ਸਭ ਦਾ ਦਿਲ ਕਰਦਾ ਹੈ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦੇ ਸਪੈਸ਼ਲ ਮੂਲੀ ਵਾਲੇ ਪਰੌਂਠੇ। ਘਰ ਦੇ ਵਿੱਚ ਮੂਲੀਆਂ ਲੱਗੀਆਂ ਹੋਈਆਂ ਸਨ, ਬਹੁਤ ਹੀ ਫਰੈਸ਼ ਤੇ ਕੂਲੀਆਂ ਸਨ। ਮੈਂ ਕਿਹਾ ਚਲੋ ਅੱਜ ਆਪਾਂ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਦੇ ਹਾਂ। ਆਪਾਂ ਪਹਿਲਾਂ ਇਹਨਾਂ ਨੂੰ ਖੇਤਾਂ ਵਿੱਚੋਂ ਪੱਟ ਲਿਆਏ ਸੀ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਵਾਸ਼ ਕਰ ਲਵਾਂਗੇ। ਵਾਸ਼ ਕਰਨ ਤੋਂ ਮਗਰੋਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਹੈ ਤੇ ਬਿਲਕੁਲ ਸਾਫ਼ ਸੁਥਰਾ ਕਰ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਮੂਲੀਆਂ ਦੇ ਪਰੌਂਠੇ ਬਣਾਉਣ ਦਾ ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ। ਮੇਰਾ ਜੋ ਤਰੀਕਾ ਹੈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਜਿਸ ਤਰੀਕੇ ਨਾਲ ਪਰੌਂਠੇ ਬਣਾਉਂਦੀ ਹਾਂ, ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਇਸ ਤਰੀਕੇ ਦੇ ਨਾਲ ਕੋਈ ਬਿਗਨਰ ਵੀ ਪਰੌਂਠੇ ਬਣਾਵੇਗਾ ਤੇ ਬਿਲਕੁਲ ਵੀ ਫੇਲ ਨਹੀਂ ਹੋਵੇਗਾ, ਬਿਲਕੁਲ ਵੀ ਪਰੌਂਠਾ ਉਸਦਾ ਨਹੀਂ ਟੁੱਟੇਗਾ। ਬਹੁਤ ਹੀ ਸਿੰਪਲ ਜਿਹਾ ਤੇ ਈਜ਼ੀ ਜਿਹਾ ਤਰੀਕਾ ਹੈ। ਇੱਥੇ ਆਪਾਂ ਸਾਰੀਆਂ ਮੂਲੀਆਂ ਨੂੰ ਇਸ ਤਰ੍ਹਾਂ ਕੱਦੂਕਸ ਕਰ ਲਿਆ ਹੈ। ਹੁਣ ਇਹਨਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਲਵਾਂਗੇ ਤਾਂ ਕਿ ਮੂਲੀਆਂ ਜਿਹੜਾ ਪਾਣੀ ਹੈ ਨਾ ਉਹ ਛੱਡ ਦੇਣਗੀਆਂ। ਇੱਥੇ ਮੈਂ ਇੱਕ ਚਮਚ ਨਮਕ ਦਾ ਐਡ ਕੀਤਾ ਹੈ ਤੇ ਹੁਣ ਇਸ ਇੱਕ ਵਾਰੀ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਦੂਸਰੀ ਸਾਈਡ ਤੇ ਇਹਨਾਂ ਨੂੰ ਰੱਖ ਦਵਾਂਗੇ ਪੰਜ ਮਿੰਟ ਵਾਸਤੇ। ਓਨੇ ਟਾਈਮ ਦੇ ਲਈ ਆਪਾਂ ਥੋੜ੍ਹਾ ਜਿਹਾ ਧਨੀਆ ਕੱਟ ਲੈਂਦੇ ਹਾਂ। ਮੂਲੀਆਂ ਦੇ ਪਰੌਂਠਿਆਂ ਦੇ ਵਿੱਚ ਮੈਂ ਕੁਝ ਜ਼ਿਆਦੀਆਂ ਚੀਜ਼ਾਂ ਨਹੀਂ ਐਡ ਕਰਦੀ, ਕੁਝ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ ਤੇ ਆਪਾਂ ਹਰਾ ਧਨੀਆ ਐਡ ਕਰਾਂਗੇ, ਜਿਸ ਦੇ ਨਾਲ ਇਹ ਪਰੌਂਠੇ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਣਗੇ। ਇਸ ਦੇ ਵਿੱਚ ਮੈਂ ਕੋਈ ਵੀ ਪਿਆਜ਼ ਐਡ ਨਹੀਂ ਕਰਾਂਗੀ, ਜਸਟ ਇਸ ਦੇ ਵਿੱਚ ਆਪਾਂ ਨੂੰ ਮੂਲੀਆਂ ਦਾ ਟੇਸਟ ਹੀ ਆਉਣਾ ਚਾਹੀਦਾ ਹੈ। ਧਨੀਆ ਆਪਣਾ ਕੱਟਿਆ ਗਿਆ ਹੈ। ਹੁਣ ਆਪਾਂ ਚੈੱਕ ਕਰਦੇ ਹਾਂ ਆਪਣੀਆਂ ਮੂਲੀਆਂ ਨੂੰ। ਇਹਨਾਂ ਨੇ ਵੀ ਪਾਣੀ ਛੱਡ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ ਕਾਫੀ ਸੌਫਟ ਹੋ ਚੁੱਕੀਆਂ ਹਨ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਚੰਗੀ ਤਰ੍ਹਾਂ ਨੱਪ ਨੱਪ ਕੇ ਨਿਚੋੜ ਕੇ ਇਹਨਾਂ ਦਾ ਆਪਾਂ ਜਿਹੜਾ ਪਾਣੀ ਹੈ ਉਹ ਕੱਢ ਦੇਵਾਂਗੇ। ਜੇਕਰ ਮੂਲੀਆਂ ਦੇ ਵਿੱਚ ਪਾਣੀ ਰਿਹਾ ਤਾਂ ਆਪਣੀਆਂ ਰੋਟੀਆਂ ਜਿਹੜੀਆਂ ਹਨ ਉਹ ਜ਼ਰੂਰ ਟੁੱਟਣਗੀਆਂ। ਇਸ ਲਈ ਮੈਂ ਬਹੁਤ ਹੀ ਜ਼ੋਰ ਲਗਾ ਕੇ ਇਹਨਾਂ ਦੇ ਵਿੱਚੋਂ ਪਾਣੀ ਸਾਰਾ ਕੱਢ ਦਿੰਦੀ ਹਾਂ। ਇਹ ਦੇਖੋ, ਸਾਰੀਆਂ ਮੂਲੀਆਂ ਆਪਾਂ ਨਿਚੋੜ ਲਈਆਂ ਹਨ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇੱਕ ਬਰਤਨ ਦੇ ਵਿੱਚ ਪਾ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਕੁਝ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਇਸ ਦੇ ਵਿੱਚ ਇੱਕ ਚਮਚ ਆਪਾਂ ਜੀਰੇ ਦਾ ਐਡ ਕਰਾਂਗੇ। ਇੱਕ ਚਮਚ ਹੀ ਆਪਾਂ ਇੱਥੇ ਸਾਬਤ ਧਨੀਆ ਥੋੜ੍ਹਾ ਜਿਹਾ ਕੁੱਟ ਕੇ ਐਡ ਕਰ ਲਿਆ ਹੈ। ਇੱਕ ਚਮਚ ਹੀ ਅਜਵਾਇਣ ਦੀ ਐਡ ਕਰਾਂਗੇ ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਪਾਵਾਂਗੇ। ਇੱਥੇ ਇਹ ਧਿਆਨ ਰੱਖਣਾ ਹੈ, ਪਹਿਲਾਂ ਵੀ ਆਪਾਂ ਮੂਲੀਆਂ ਦੇ ਵਿੱਚ ਨਮਕ ਪਾਇਆ ਸੀ, ਇਸ ਲਈ ਥੋੜ੍ਹਾ ਹੀ ਨਮਕ ਐਡ ਕਰਨਾ ਹੈ। ਅੱਧਾ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ, ਦੋ ਹਰੀਆਂ ਮਿਰਚਾਂ ਜਿਨ੍ਹਾਂ ਨੂੰ ਆਪਾਂ ਬਰੀਕ ਕੁੱਟ ਕੇ ਐਡ ਕਰ ਲਿਆ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਅਦਰਕ ਜਿਸ ਨੂੰ ਆਪਾਂ ਕੁੱਟ ਲਿਆ ਹੈ ਦਰਦਰਾ ਜਿਹਾ, ਉਹ ਐਡ ਕਰ ਲਵਾਂਗੇ ਤੇ ਬਰੀਕ ਕੱਟਿਆ ਹੋਇਆ ਇਸ ਦੇ ਵਿੱਚ ਆਪਾਂ ਧਨੀਆ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਹਨ। ਮੈਂ ਹੱਥਾਂ ਦੇ ਨਾਲ ਹੀ ਮਿਕਸ ਕਰ ਰਹੀ ਹਾਂ।
ਕੋਈ ਵੀ ਜਦੋਂ ਆਪਾਂ ਖਾਣਾ ਬਣਾਉਣਾ ਹੈ, ਚੰਗੀ ਤਰ੍ਹਾਂ ਪਹਿਲਾਂ ਆਪਾਂ ਹੈਂਡ ਵਾਸ਼ ਕਰ ਲੈਣੇ ਹਨ। ਉੱਪਰ ਤੱਕ ਬਾਹਾਂ ਵੀ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਜਿਸ ਦੇ ਨਾਲ ਬਿਲਕੁਲ ਹਾਈਜੀਨਿਕ ਖਾਣਾ ਬਣ ਕੇ ਤਿਆਰ ਹੋਵੇਗਾ। ਥੋੜ੍ਹੀਆਂ ਜੋ ਦੋ ਤੋਂ ਤਿੰਨ ਪੱਤੀਆਂ ਆਪਾਂ ਇੱਥੇ ਪਾਲਕ ਦੀਆਂ ਵੀ ਐਡ ਕਰ ਲਵਾਂਗੇ। ਇਹ ਦੇਖੋ, ਸਾਰਾ ਆਪਣਾ ਪਰੌਂਠਿਆਂ ਦਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਬਿਲਕੁਲ ਸਿੰਪਲ ਜਿਹਾ ਤਰੀਕਾ ਦੱਸਾਂਗੀ ਤੁਹਾਨੂੰ ਕਿ ਕਿਸ ਤਰ੍ਹਾਂ ਮੈਂ ਇਹ ਮੂਲੀ ਦੇ ਪਰੌਂਠੇ ਬਣਾ ਕੇ ਤਿਆਰ ਕਰਦੀ ਹਾਂ। ਬਹੁਤ ਅਲੱਗ-ਅਲੱਗ ਤਰੀਕੇ ਹਨ ਪਰੌਂਠੇ ਬਣਾਉਣ ਦੇ, ਪਰ ਮੈਂ ਇਸੇ ਤਰ੍ਹਾਂ ਜ਼ਿਆਦਾਤਰ ਤਿਆਰ ਕਰਦੀ ਹਾਂ। ਬਿਲਕੁਲ ਵੀ ਪਰੌਂਠਾ ਆਪਣਾ ਤਿਆਰ ਟੁੱਟਦਾ ਨਹੀਂ ਹੈ। ਦੋ ਆਪਾਂ ਇੱਕੋ ਸਾਈਜ਼ ਦੇ ਪੇੜੇ ਕਰ ਲਵਾਂਗੇ ਛੋਟੇ-ਛੋਟੇ, ਫਿਰ ਇਹਨਾਂ ਨੂੰ ਆਪਾਂ ਚੁੰਡ ਲਵਾਂਗੇ। ਹੁਣ ਪਹਿਲਾਂ ਇੱਕ ਰੋਟੀ ਵੇਲ ਕੇ ਇਸ ਨੂੰ ਆਪਾਂ ਸਾਈਡ ਤੇ ਕਰ ਦੇਵਾਂਗੇ ਤੇ ਹੁਣ ਦੂਸਰੇ ਚੁੰਡੇ ਦੀ ਰੋਟੀ ਵੀ ਆਪਾਂ ਵੇਲ ਲਵਾਂਗੇ। ਹੁਣ ਆਪਾਂ ਰੋਟੀਆਂ ਦੋਨੋਂ ਵੇਲ ਲਈਆਂ ਹੈ। ਇੱਕ ਰੋਟੀ ਦੇ ਉੱਪਰ ਆਪਾਂ ਇਸ ਤਰ੍ਹਾਂ ਮੂਲੀਆਂ ਦਾ ਮਿਕਸਚਰ ਰੱਖ ਦੇਵਾਂਗੇ। ਇਸ ਤਰ੍ਹਾਂ ਆਪਾਂ ਭਰ ਭਰ ਕੇ ਮਿਕਸਚਰ ਪਾਵਾਂਗੇ ਤੇ ਬਿਲਕੁਲ ਵੀ ਆਪਣਾ ਪਰੌਂਠਾ ਨਹੀਂ ਟੁੱਟੇਗਾ। ਦੇਖੋ, ਮੈਂ ਕਿੰਨਾ ਇਹ ਮੂਲੀਆਂ ਦਾ ਮਿਕਸਚਰ ਜਿਹੜਾ ਇਸ ਦੇ ਵਿੱਚ ਪਾਇਆ ਹੈ। ਤੇ ਦੂਸਰੀ ਰੋਟੀ ਨੂੰ ਲਵਾਂਗੇ ਤੇ ਇਸ ਤਰ੍ਹਾਂ ਉੱਪਰ ਇਸ ਦੇ ਪਲਟ ਦੇਵਾਂਗੇ ਤੇ ਹਲਕੇ ਹੱਥਾਂ ਦੇ ਨਾਲ ਆਪਾਂ ਇਸ ਦੇ ਜਿਹੜੇ ਕੰਢੇ ਹਨ ਉਹਨਾਂ ਨੂੰ ਪ੍ਰੈਸ ਕਰ ਲਵਾਂਗੇ। ਤੇ ਹੁਣ ਬਿਲਕੁਲ ਹਲਕੇ ਹੱਥਾਂ ਦੇ ਨਾਲ ਹੀ ਇਸ ਨੂੰ ਆਪਾਂ ਵੇਲਣਾ ਹੈ। ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਲਗਾਵਾਂ ਲਗਾ ਲਵਾਂਗੇ ਤੇ ਫਿਰ ਆਪਾਂ ਵੇਲਣੇ ਦੇ ਨਾਲ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਰੋਟੀ ਵੇਲ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਕਿਤਿਓਂ ਵੀ ਆਪਣਾ ਪਰੌਂਠਾ ਨਹੀਂ ਟੁੱਟਾ। ਬਿਲਕੁਲ ਬਹੁਤ ਗੋਲ ਤੇ ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਹੈ। ਹੁਣ ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਉੱਪਰ ਆਪਾਂ ਪਰੌਂਠੇ ਨੂੰ ਪਾ ਦੇਵਾਂਗੇ। ਇੱਕ ਸਾਈਡ ਤੋਂ ਜਦੋਂ ਥੋੜ੍ਹਾ ਜਿਹਾ ਸਿੱਕ ਗਿਆ ਤੇ ਇਸ ਦੀ ਸਾਈਡ ਆਪਾਂ ਪਲਟ ਦੇਵਾਂਗੇ। ਫਿਰ ਆਪਾਂ ਇਸ ਦੀ ਦੂਸਰੀ ਸਾਈਡ ਪਲਟਾਂਗੇ ਤੇ ਫਿਰ ਇਸ ਦੇ ਉੱਪਰ ਆਪਾਂ ਘਿਓ ਲਗਾਵਾਂਗੇ। ਲੋ ਫਲੇਮ ਦੇ ਉੱਪਰ ਹੀ ਤੁਸੀਂ ਪਰੌਂਠਾ ਬਣਾ ਕੇ ਤਿਆਰ ਕਰਿਓ, ਬਹੁਤ ਹੀ ਜ਼ਿਆਦਾ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੋਵੇਗਾ। ਮੈਂ ਇੱਥੇ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਤੇਲ ਜਾਂ ਘਿਓ ਯੂਜ਼ ਕਰ ਸਕਦੇ ਹੋ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋ ਰਿਹਾ ਹੈ। ਬਿਲਕੁਲ ਬਿਲਕੁਲ ਇਸ ਨੂੰ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰਾਂਗੇ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਹੀ ਇਸ ਨੂੰ ਪਕਾਵਾਂਗੇ। ਦੇਖੋ ਕਿੰਨਾ ਜ਼ਿਆਦਾ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋਇਆ ਹੈ। ਇਸੇ ਤਰ੍ਹਾਂ ਆਪਾਂ ਬਾਕੀ ਰਹਿੰਦੇ ਹੋਏ ਪਰੌਂਠੇ ਵੀ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਸਿੰਪਲ ਤੇ ਈਜ਼ੀ ਤਰੀਕਾ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਲਓ, ਆਪਣੇ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਹਨ। ਮੈਂ ਇਹਨੂੰ ਸਰਵ ਕਰਾਂਗੀ ਦਹੀਂ ਤੇ ਮੱਖਣ ਦੇ ਨਾਲ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।